ਬਾਰੇ ਵੀ ਸਾਨੂੰ ਪਬਲਿਕ ਵੱਲੋਂ ਇੱਕ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਬਿਨਾ ਬੋਰਡ ਤੋਂ ਇੱਕ ਹੋਟਲ ਚੱਲ ਰਿਹਾ ਹੈ ਜਿੱਥੇ ਪ੍ਰੋਸੈਕਿਊਸ਼ਨ ਦਾ ਕੰਮ ਚੱਲ ਰਿਹਾ ਹੈ ਕਾਈਂਡਲੀ ਇਹਨੂੰ ਵੈਰੀਫਾਈ ਕੀਤਾ ਜਾਵੇ ਕਾਫੀ ਦੇਰ ਤੋਂ ਰੈ residențial ਏਰੀਆ ਦੇ ਵਿੱਚ ਚਲਾਇਆ ਜਾ ਰਿਹਾ ਤੁਸੀਂ ਦੇਖ ਸਕਦੇ ਹੋ ਆਲੇ ਦੁਆਲੇ ਘਰ ਵੀ ਹੈਗੇ ਆ ਲੋਕਾਂ ਦੇ ਤੇ ਅਸੀਂ ਆਏ ਇੱਥੇ ਰੇਟ ਕਨੈਕਟ ਕੀਤੀ ਹੈ ਤਾਂ ਸਾਨੂੰ ਇੱਥੋਂ ਆਪੱਤੀ ਜਨਕ ਚੀਜ਼ਾਂ ਮਿਲੀਆਂ ਹੈਗੀਆਂ ਔਰ ਓਨਰ ਆਫ ਦਾ ਜਿਹੜੀ ਹੈਗੀ ਹੈ ਉਹ ਮੌਕੇ ਤੋਂ ਜਦੋਂ ਅਸੀਂ ਕਨੈਕਟ ਉਹ ਥੋੜੇ ਇੱਧਰ ਉੱਧਰ ਖਿਸਕੀ ਹੈ ਤਾ ਅਸੀਂ ਉਹਨੂੰ ਐਫਆਈਆਰ ਦੇ ਵਿੱਚ ਜੋ ਚਲਾ ਰਿਹਾ ਹੈਗਾ ਆਪਣਾ ਹੋਟਲ ਉਹਨੂੰ ਵੀ ਨਾਮਿਨੇਟ ਕਰ ਰਹੇ ਹਾਂ ਓਨਰ ਆਫ ਦਾ ਪ੍ਰੋਪਰਟੀ ਵੀ ਨਾਮਿਨੇਟਡ ਹੋਊਗਾ ਜਿਹੜਾ ਸਾਡਾ ਪ੍ਰੋਸੀਜਰ ਹੈ ਅਸੀਂ ਇਹਨੂੰ ਸੀਲ ਵੀ ਕਰਵਾਵਾਂਗੇ ਤੇ ਇਸ ਫਿਲਹਾਲ ਅਰੈਸਟ ਦੇ ਵਿੱਚ ਅਸੀਂ ਇਹਦੇ ਵਿੱਚ ਜਿਹੜਾ ਮੈਨੇਜਰ ਹੈਗਾ ਉਹਨੂੰ ਅਸੀਂ ਅਰੈਸਟ ਕਰ ਰਹੇ ਹਾਂ ਔਰ ਤਿੰਨ ਗਰਲਸ ਅਸੀਂ ਰੈਸਕਿਊ ਕੀਤੀਆਂ ਉਹਨਾਂ ਚੋਂ ਇੱਕ ਮਨੀਪੁਰ ਦੀ ਇੱਕ ਹੈਗੀ ਹੈ ਨੇਪਾਲ ਦੀ ਔਰ ਇੱਕ ਪੰਜਾਬ ਦੀ ਹੈ ਤਾਂ ਬਾਕੀ ਪਾਰਟ ਆਫ ਇਨਵੈਸਟੀਗੇਸ਼ਨ ਹੈ ਜਿਵੇਂ ਵੀ ਅਸੀਂ ਹੋਰ ਬੰਦਿਆਂ ਨੂੰ ਇਸ ਦੇ ਵਿੱਚ ਨਾਮਿਨੇਟ ਕਰਾਂਗੇ ਵਿਲ ਗੈਟ ਯੂ ਅਪਡੇਟਡ ਆਨ ਬੈਕ ਦੇਵਪਾਤਿਆ ਦੱਸ ਰਹੀ ਸੀ ਹਾਂਜੀ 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 ਦੇਵਪਾਤਿਆ ਚੱਲ ਰਿਹਾ ਹੈ ਇਹਦਾ ਨਾਮ ਕੀ ਹੈ ਅਕਿਊਜ਼ਡ ਦਾ ਜੋ ਨਾਮ ਹੈ ਓਨਰ ਹੈਗੀ ਹੈ ਜੋ ਸਿਮਰਨ ਕਰਕੇ ਹੈਗੀ ਹੈ ਲੈਟ ਵਿਲ ਸੀ ਕਿ ਉਹ ਕੌਣ ਹੈਗੀ ਉਹਨਾਂ ਦੇ ਕ੍ਰੈਡੈਂਸ਼ੀਅਲਸ ਦੇਖਦੇ ਹਾਂ ਮੀਨਵਾਇਲ ਇੱਥੇ ਜਿਹੜਾ ਇੱਕ ਹੈਗਾ ਫਿਲਹਾਲ ਤਾਂ ਮੈਨੇਜਰ ਜਿਹੜਾ ਆਪਰੇਟ ਕਰ ਰਿਹਾ ਉਹਦੇ ਤੇ ਅਸੀਂ ਉਹ ਅਸੀਂ ਪਾਰਟ ਆਫ ਦਿਸ ਵੈਰੀਫਿਕੇਸ਼ਨ ਕਰਕੇ ਵਿਲ ਗੈਟ ਯੂ ਅਪਡੇਟਡ ਆਨ ਥੈਟ ਤੇ ਬਾਕੀ ਸਾਰੇ ਜ਼ੀਰਖਪੁਰ ਵਾਸੀਆਂ ਦਾ ਮੈਂ ਧੰਨਵਾਦ ਕਰਨਾ ਚਾਹੁੰਦੀ ਆ ਕਿ ਉਹ ਇਨਫੋਰਮੇਸ਼ਨ ਦੇ ਰਹੇ ਆਂ ਔਰ ਜਿੰਨੇ ਵੀ ਅਸੀਂ ਰੇਟਸ ਕਨੈਕਟ ਕਰਵਾਈਆਂ ਸਾਰੀਆਂ ਹੀ ਉਹਨਾਂ ਦੇ ਇਨਫੋਰਮੇਸ਼ਨ ਦੇ ਨਾਲ ਹੀ ਕਨੈਕਟ ਕਰਦੇ ਆ ਔਰ ਉਹ ਸਟੀਕ ਹੁੰਦੀ ਹੈ ਇੰਨੀ ਜ਼ਿਆਦਾ ਕਿ ਦੇ ਆਰ ਈਵਨ ਟੈਲਿੰਗ ਮੀ ਕਿ ਲੜਕੀਆਂ ਕਿਹੜੇ ਇਲਾਕੇ ਦੀਆਂ ਹੋਣਗੀਆਂ ਤਾਂ ਅਸੀਂ ਹੁਣ ਤੱਕ ਆਪਣੀ ਕਾਰਵਾਈ ਦੇ ਨਾਲ ਪੁਲਿਸ ਵੱਲੋਂ ਕਾਫੀ ਕਾਰਵਾਈ ਕੀਤੀ ਗਈ ਹੈ ਅਸੀਂ ਮੋਰ ਦੈਨ 60 ਟੂ 70 ਗਰਲਸ ਰੈਸਕੂ ਆਲਰੇਡੀ ਕਰ ਚੁੱਕੇ ਆਂ ਤਾਂ ਜ਼ੀਰਖਪੁਰ ਸ਼ਹਿਰ ਵਾਸੀਆਂ ਦਾ ਬਹੁਤ ਧੰਨਵਾਦ ਕਰਦੀ ਆ ਕਿ ਉਹ ਪੁਲਿਸ ਨਾਲ ਮੁੱਢਾ ਨਾਲ ਮੁੱਢਾ ਜੋੜ ਤੇ ਇਹ ਜਿਹੜੀ ਸਾਡੀ ਮੁਹਿੰਮ ਚੱਲ ਰਹੀ ਹੈ ਕਿ ਅਸੀਂ ਜ਼ੀਰਖਪੁਰ ਨੂੰ ਇਹ ਬਦਨਾਮੀ ਦੇ ਟੈਗ ਤੋਂ ਬਾਹਰ ਕੱਢਣਾ ਉਹਦੇ ਵਿੱਚ ਮੈਕਸਿਮਮ ਜਿੰਨੇ ਵੀ ਅਫਰਟਸ ਆ ਪਬਲਿਕ ਕੋਲੋ ਯਰ ਨਾਨ अदर ਸਬਦਾ ਥੈਂਕਸ ਕਰਨਾ ਚਾਹੀਦਾ ਇੱਕ ਅਨਨੋਨ ਇਥੇ ਹੋਟਲ ਹੈ ਉਹਦਾ ਬੋਰਡ ਨਹੀਂ ਲੱਗਿਆ ਹੋਇਆ ਉਥੇ ਦੇਵਪਰ ਦਾ ਠੰਡਾ ਚਲਾ ਰਹੇ ਨੇ ਸਿਮਰਨ ਨਾਂ ਦੀ ਕੁੜੀ ਹੈ ਜਿਹੜੀ ਇਹ ਠੰਡਾ ਚਲਾਦੀ ਹੈ ਤੇ ਅਸੀਂ ਇੱਥੇ ਰੇਡ ਮਾਰੀ ਆ ਇੱਥੇ ਸਾਨੂੰ ਤਿੰਨ ਕੁੜੀਆਂ ਰੈਸਕਿਊ ਕੀਤੀਆਂ ਸੀ ਤੇ ਇੱਕ ਇੱਥੇ ਜਿਹੜਾ ਮੈਨੇਜਰ ਹੈ ਉਹ ਅਸੀਂ ਰੈਸਟ ਕੀ ਦਾ ਕੋਈ ਗੁਪਤ ਸੋਚਣਾ ਨਹੀਂ ਤਾਂ ਬਿਲਕੁਲ ਹਾਂ ਜੀ ਸਿਕਰੇਟਿਵ ਇਨਫਰਮੇਸ਼ਨ ਜੀ ਕੋਈ ਹੋਰ ਅਤਰਾਜੋਗ ਚੀਜ਼ ਮਿਲੇਗਾ ਜੀ ਬਸ ਇੱਥੇ ਬਾਕੀ ਤਾਂ ਕੁਆਂਟਮ ਵਗੈਰਾ ਕੋਈ ਐਜੀ ਚੀਜ਼ਾਂ ਹੋਰ ਨਹੀਂ ਕਿਸਮ ਕੀ ਕਾਰਵਾਈ ਕਰ ਰਹੇ ਜੀ ਜੀ ਅਸੀਂ ਇਹਨਾਂ ਪਰਚਾ ਦਿੱਤਾ ਇਹਨਾਂ ਤੇ ਠੀਕ ਹੈ ਮੋਰਲ ਐਕਟ ਦਾ ਪਰਚਾ ਦਿੱਤਾ ਜੀ ਬਿਲਡਿੰਗ ਵਗੈਰਾ ਵੀ ਫੀਲ ਕਰੇ ਜੀ ਹਾਂ ਕਰਾਂਗੇ ਜੀ ਬਿਲਕੁਲ ਕਰਾਣਗੇ ਸਰ ਇਹ ਕਾਰਨ ਕੀ ਹੈ ਲਗਾਤਾਰ ਤੁਸੀਂ ਕਾਰਵਾਈ ਕਰ ਰਹੇ ਹਜੇ ਲੋਕ ਹਰਕਤਾਂ ਤੋਂ ਬਾਜ਼ ਕਿਉਂ ਨਹੀਂ ਆ ਰਹੇ ਇਹ ਆਊਟਸਾਈਡਰ ਲੋਕ ਨੇ ਜਿਹੜੇ ਇਹ ਆ ਕੇ ਪੈਸੇ ਦੇ ਪੰਜਾਬ ਤੋਂ ਅਦਰ ਸਟੇਟ ਦੇ ਲੋਕ ਨੇ ਅਦਰ ਸਟੇਟ ਹਾਂ ਇਹ ਬਸ ਇਹ ਬਾਹਰੋਂ ਆ ਕੇ ਫਿਰ ਪੈਸੇ ਕਮਾਉਣ ਦੇ ਲਾਲਚੇ ਕੇ ਕੰਮ ਕਰ ਰਹੇ ਨੇ ਜਿੰਨੇ ਸਰ ਪਹਿਲਾਂ ਵੀ ਰੇਡਾਂ ਹੋਈਆਂ ਤਾਂ ਅਦਰ ਸਟੇਟ ਨਹੀਂ ਸਰ ਕੁਝ ਸਾਰੇ ਨਹੀਂ ਕਹਿ ਸਕਦੇ ਪਰ ਜ਼ਿਆਦਾਤਰ ਹੈ ਅਦਰ ਸਟੇਟ ਦੀ ਮਜਬੂਰੀ ਦੇ ਵਿੱਚ ਇਹ ਮਜਬੂਰੀ ਮਜਬੂਰੀ ਹੈ ਇਹਨਾਂ ਦੀ ਇਕ ਕੋਈ ਪ੍ਰੈਸ਼ਰਾਈਜ਼ ਨਹੀਂ ਆ ਵੀਰਾਂ ਕੁੜੀਆਂ ਨੂੰ ਕੋਈ ਪ੍ਰੈਸ਼ਰ ਕਰਕੇ ਨਹੀਂ ਲੈਂਦਾ ਹੋਇਆ ਤੇ ਆਪਣੀ ਮਰਜ਼ੀ ਨਾਲ ਹੀ ਆਈਆਂ ਥੈਂਕ ਯੂ